Shaktipeeth Mata Naina Devi ji ਦੇ ਦਰਬਾਰ ਤੇ ਸੰਗਤਾਂ ਦੀ ਭਾਰੀ ਭੀੜ ਦਰਸ਼ਨਾਂ ਨੂੰ ਆਈ ਹੋਈ ਹੈ, ਜਿਸ ਵਿੱਚ ਕਈ ਸਮਾਜ ਸੇਵੀ ਸੰਸਥਾਵਾਂ ਵੱਲੋਂ ਆਪਣੀਆਂ ਆਪਣੀਆਂ ਡਿਊਟੀਆਂ ਪ੍ਰਸ਼ਾਸਨ ਦੇ ਸਹਿਯੋਗ ਨਾਲ ਨਿਭਾਈਆਂ ਜਾ ਰਹੀਆਂ ਨੇ, ਜਿਨ੍ਹਾਂ ਵਿੱਚੋਂ ਮਾਂ ਦੁਰਗਾ ਸ਼ਕਤੀ ਸੇਵਾ ਸਮਿਤੀ, ਜਿਸ ਦੇ ਕਿ ਤਕਰੀਬਨ ਦੋ ਸੌ ਵਲੰਟੀਅਰ ਮਾਤਾ ਨੈਣਾ ਦੇਵੀ ਦੇ ਭਵਨ ਤੇ ਪੂਰੀ ਤਨਦੇਹੀ ਅਤੇ ਸ਼ਰਧਾ ਭਾਵਨਾ ਨਾਲ ਆਪਣੀ ਡਿਊਟੀ ਨਿਭਾ ਰਹੇ ਨੇ। ਸੰਸਥਾ ਵੱਲੋਂ ਇਸ ਤੋਂ ਇਲਾਵਾ ਲੰਗਰ ਦਾ ਆਯੋਜਨ ਵੀ ਕੀਤਾ ਜਾ ਰਿਹਾ ਹੈ। ਆਓ ਅਸੀਂ ਗੱਲਬਾਤ ਕਰਦੇ ਹਾਂ ਸੰਸਥਾ ਦੇ ਮੁੱਖ ਪ੍ਰਬੰਧਕਾਂ ਦੇ ਨਾਲ। ਜੈ ਮਾਤਾ ਦੀ ਦੋਸਤੋ, ਅੱਜ ਅਸੀਂ ਨੈਣਾ ਦੇਵੀ ਜੋ ਧਾਮ ਹੈ ਉਹਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਮਾਂ ਦੁਰਗਾ ਸ਼- ਸ਼ਕਤੀ ਸੇਵਾ ਸਮਿਤੀ ਜੋ ਪੰਚਕੂਲਾ ਵੱਲੋਂ, ਉਹਨਾਂ ਦੇ ਵਲੰਟੀਅਰਸ ਵੱਲੋਂ ਜੋ ਸੇਵਾ ਬਖੂਬੀ ਨਿਭਾਈ ਜਾ ਰਹੀ ਹੈ ਪਿਛਲੇ ਤਿੰਨ ਸਾਲਾਂ ਤੋਂ, ਅੱਜ ਅਸੀਂ ਉਹਨਾਂ ਨਾਲ ਗੱਲ ਕਰ ਗੱਲਬਾਤ ਕਰਦੇ ਹਾਂ। ਜੋ ਉਹਨਾਂ ਦੇ ਜਿੰਨੇ ਵੀ ਵਲੰਟੀਅਰਸ ਨੇ ਉਹ ਇੱਥੇ ਖੜੇ ਨੇ ਜੋ ਸੇਵਾ ਨਿਭਾ ਰਹੇ ਨੇ, ਤੇ ਇਹਨਾਂ ਦੇ ਜੋ ਮੁਖੀ ਬਲਵਿੰਦਰ ਸ਼ਰਮਾ ਜੀ, ਅਸੀਂ ਉਹਨਾਂ ਨਾਲ ਬ- ਗੱਲਬਾਤ ਕਰਦੇ ਹਾਂ। ਬਲਵਿੰਦਰ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਬਲਵਿੰਦਰ ਜੀ, ਤੁਸੀਂ ਕਿੰਨੇ ਕੁ ਸਾਲਾਂ ਤੋਂ ਇਹ ਸੇਵਾ ਜੋ ਨਿਭਾ ਰਹੇ ਹੋ?
ਸਰ, ਅਸੀਂ ਨੈਣਾ ਦੇਵੀ 'ਚ ਉਰੇ ਤਿੰਨ ਸਾਲ ਹੋ ਗਏ ਸਾਨੂੰ ਸੇਵਾ ਨਿਭਾਉਂਦੇ ਹੋਏ, ਅਤੇ ਸਾਡੇ ਪ੍ਰਧਾਨ ਨੇ ਸੰਜੀਵ ਕੁਮਾਰ ਜੀ, ਜੋ ਹਰ ਸਾਲ ਤਿੰਨ ਸਾਲ ਤੋਂ ਨੈਣਾ ਦੇਵੀ ਅਤੇ ਕਈ ਸਾਲਾਂ ਤੋਂ ਮਾਤਾ ਮਨਸਾ ਦੇਵੀ 'ਚ ਸ ਆਪਣਾ ਚੇਤ ਦੇ ਨਰਾਤੇ ਔਰ ਅੱਸੂ ਦੇ ਨਰਾਤੇ 'ਚ ਤਿੰਨ ਸੌ ਤੋਂ ਚਾਰ ਸੌ ਵਲੰਟੀਅਰ ਡਿਊਟੀ ਦਿੰਦੇ ਨੇ ਜੀ। ਅਤੇ ਨੈਣਾ ਦੇਵੀ 'ਚ ਇਸ ਵਾਰ ਸਾਡੇ ਵਲੰਟੀਅਰ ਡੇਢ ਸੌ ਤੋਂ ਦੋ ਸੌ ਵਲੰਟੀਅਰ ਡਿਊਟੀ ਦੇ ਰਹੇ ਨੇ, ਜਿਹ 'ਚ ਪੈਂਤੀ ਤੋਂ ਚਾਲੀ ਸਾਡੇ ਕੋਲ ਲੇਡੀਜ਼ ਵਲੰਟੀਅਰ ਹੈ, ਜੋ ਬਾਰਾਂ ਤੋਂ ਚੌਦਾਂ ਘੰਟੇ ਡਿਊਟੀ ਦੇ ਰਹੀਆਂ ਨੇ ਜੀ।
ਤੁਹਾਡੀ ਸਮਿਤੀ ਵੱਲੋਂ ਕੋਈ ਲੰਗਰ ਦਾ ਆਯੋਜਨ ਵੀ ਕੀਤਾ ਜਾਂਦਾ ਜੀ?
ਹਾਂਜੀ, ਇਹ ਲੰਗਰ ਵੀ ਇਸ ਵਾਰ ਅਸੀਂ ਲੰਗਰ ਦਾ ਆਯੋਜਨ ਪਹਿਲੀ ਵਾਰ ਕੀਤਾ ਹੈ, ਪਰ ਪਿਛਲੇ ਦੋ ਸਾਲ ਤੋਂ ਅਸੀਂ ਵਲੰਟੀਅਰ ਕੈਂਪ ਔਰ ਨਵੇਂ ਸਾਲ ਦੇ ਵਲੰ ਡਿਊਟੀ ਲਾਉਂਦੇ ਸੀਗੇ ਜੀ, ਪਰ ਇਸ ਵਾਰ ਅਸੀਂ ਲੰਗਰ ਦਾ ਪਹਿਲੀ ਵਾਰ ਇੰਤਜ਼ਾਮ ਕੀਤਾ ਹੈ। ਸ਼੍ਰੀ ਨੈਣਾ ਦੇਵੀ ਸੇਵਾ ਸਮਿਤੀ ਮੰਡੀ ਗੋਬਿੰਦਗੜ੍ਹ ਤੋਂ ਇਸ ਵਾਰ ਅਸੀਂ ਸਤਵੰਜਵਾਂ ਭੰਡਾਰਾ ਲੈ ਕੇ ਉਰੇ ਮਾਤਾ ਨੈਣਾ ਦੇਵੀ ਦਰਬਾਰ 'ਚ ਪਹੁੰਚੇ ਹਾਂ ਜੀ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ।
ਤੇ ਤੁਹਾਡੇ ਇਸ ਟਾਈਮ ਕਿੰਨੇ ਕੁ ਵਲੰਟੀਅਰ ਜੋ ਇਸ ਟਾਈਮ ਡਿਊਟੀ ਤੇ ਨੈਣਾ ਦੇਵੀ ਮਾਤਾ ਦੀ ਡਿਊਟੀ ਜਿਹੜੀ ਇੱਥੇ ਸੇਵਾ ਸਮਿਤੀ ਵੱਲੋਂ ਕਰ ਰਹੇ ਹੋ ਤੁਸੀਂ, ਕਿੰਨੇ ਕੁ
ਡੇਢ ਸੌ ਤੋਂ ਦੋ ਸੌ ਵਲੰਟੀਅਰ ਸਾਡੇ ਡਿਊਟੀ ਦੇ ਰਹੇ ਨੇ ਜੀ, ਜੋ ਅਪ ਡਾਊਨ ਕਰਕੇ ਵਿੱਚ ਡੇਢ ਸੌ ਵਲੰਟੀਅਰ ਪ੍ਰੋਪਰ ਡਿਊਟੀ ਦੇ ਰਿਹਾ। ਚੌਵੀ ਘੰਟੇ ਸਾਡੇ ਕੋਲ ਤਿੰਨ ਸੈਕਟਰ ਖੜ੍ਹਾ ਸਾਡੇ ਅੰਡਰ ਹੈ ਜੀ।
ਤੇ ਕਿੰਨੇ ਕੁ ਲੇਡੀਜ਼ ਵੀ ਦੇਖ ਰਹੇ ਹੋ ਤੁਹਾਡੇ ਨਾਲ ਵਲੰਟੀਅਰਸ ਹੈਗੇ ਨੇ?
ਪੈਂਤੀ ਤੋਂ ਚਾਲੀ ਲੇਡੀਜ਼ ਵਲੰਟੀਅਰ ਨੇ ਜੀ ਸਾਡੇ ਕੋਲ।
ਤੇ ਤੁਹਾਡਾ ਜਿਹੜਾ ਡਿਊਟੀ ਦਾ ਇਹ ਰੂਟ ਮੰਦਿਰ ਦੇ ਵਿੱਚ ਕੀ ਹੈਗਾ?
ਸਾਡਾ ਮੰਦਿਰ ਤੋਂ ਬਾਹਰ ਜੀ ਤਿੰਨ ਨੰਬਰ ਸੈਕਟਰ ਸਾਡੇ ਅੰਡਰ ਹੈ ਜੀ, ਜੋ ਕਪਾਲੀ ਕੁੰਡ, ਆਪਣਾ ਵੀ ਆਈ ਪੀ ਗੇਟ ਔਰ ਪਿੱਪਲ ਵਾਲਾ ਜਿਹੜਾ ਪਿੱਪਲ ਵਾਲਾ ਗੇਟ ਉੱਥੇ ਹੈ ਦਰਵਾਜ਼ਾ ਉੱਥੇ, ਔਰ ਆਪਣਾ ਆਪਣੇ ਇਹਦੇ ਬੈਰੀਕੇਡ ਦੇ ਉੱਪਰ ਸਾਰਾ ਏਰੀਆ ਸਾਡੇ ਅੰਡਰ ਆਉਂਦਾ ਹੈ।
ਇਹ ਕਿੰਨੇ ਕੁ ਦਿਨ ਜਿਹੜੀ ਤੁਹਾਡੀ ਸੇਵਾ ਦੀ ਡਿਊਟੀ ਨਿਭਾਈ ਜਾਂਦੀ ਹੈ?
ਡਿਊਟੀ ਸਰ ਅਸੀਂ ਪੰਜ ਤਰੀਕ ਤੋਂ ਲੈ ਕੇ ਤੇਰ੍ਹਾਂ ਤਰੀਕ ਤੱਕ ਸਾਡੀ ਡਿਊਟੀ ਦਾ ਕੰਮ।
ਤੇ ਜਿੰਨੀ ਵੀ ਤੁਸੀਂ ਇਹ ਸੇਵਾ ਤੁਹਾਡੇ ਵੱਲੋਂ ਨਿਭਾਈ ਜਾਂਦੀ ਹੈ, ਕਿ ਇਹਦੇ ਵੱਲੋਂ ਕੋਈ ਵਲੰਟੀਅਰਸ ਆਪਣੇ ਵੱਲੋਂ ਫ੍ਰੀ ਸੇਵਾ ਜਾਂ ਇਹ ਚਾਰਜੇਸ ਹੈਗੇ ਨੇ?
ਇਹ ਫ੍ਰੀ ਸੇਵਾ ਜੀ। ਇਹ ਮਾਨਸਾ ਦੇਵੀ, ਨੈਣਾ ਦੇਵੀ ਔਰ ਆਪਣਾ ਕਾਲਕਾ ਮਾਤਾ ਮੰਦਰ, ਮੱਠ ਮੰਦਰ ਔਰ ਚੰਡੀ ਮਾਤਾ ਮੰਦਰ ਜੋ ਚੰਡੀਗੜ੍ਹ 'ਚ ਹੈ, ਉਹ ਸਾਰੇ ਸਾਡੇ ਵਲੰਟੀਅਰ ਫ੍ਰੀ ਸੇਵਾ ਕਰਦੇ ਨੇ ਜੀ।
ਜੈ ਮਾਤਾ ਦੀ।
ਇੱਕ ਮਿੰਟ, ਹੁਣ ਇਹਨਾਂ ਇਹਨਾਂ ਦਾ ਅਲੱਗ ਪੁੱਛਣਾ।
ਸੰਜੀਵ ਜੀ।
ਸੰਜੀਵ ਜੀ।
ਸੰਜੀਵ ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਸੰਜੀਵ ਜੀ, ਤੁਸੀਂ ਜੋ ਇਹ ਆਪਣਾ ਸ਼੍ਰੀ ਦੁਰਗਾ ਸ਼ਕਤੀ ਸੇਵਾ ਸਮਿਤੀ ਹੈ, ਇਹ ਕਿੰਨੇ ਕੁ ਸਾਲਾਂ ਤੋਂ ਐਜ਼ ਏ ਐਨਜੀਓ ਕੰਮ ਕਰ ਰਹੀ ਹੈ?
ਸਰ, ਮਾਂ ਦੁਰਗਾ ਸੇਵਾ ਸਮਿਤੀ ਸਾਡੀ ਸੱਤ ਸਾਲ ਤੋਂ ਸੇਵਾ ਚ ਕਰ ਰਹੀ ਹੈ। ਉਸ ਤੋਂ ਪਹਿਲਾਂ ਸਾਡੀ ਸੰਸਥਾ ਦੂਜੀ ਸੀ। ਉਸ ਤੋਂ ਬਾਅਦ ਅਸੀਂ ਮਾਂ ਦੁਰਗਾ ਸ਼ਕਤੀ ਸੇਵਾ ਸਮਿਤੀ ਦਾ ਨਾਮ ਚੇਂਜ ਕਰਕੇ ਅਬ ਰੈਗੂਲਰ ਮਾਂ ਦੁਰਗਾ ਸ਼ਕਤੀ ਸੇਵਾ ਸਮਿਤੀ ਤੋਂ ਸੇਵਾ ਕਰ ਰਹੇ ਹਾਂ।
ਤੇ ਇਹ ਤੁਸੀਂ ਪੰਜਾਬ ਲੈਵਲ ਤੇ ਕੰਮ ਕਰ ਰਹੇ ਹੋ ਜਾਂ ਪੰਜਾਬ ਤੋਂ ਬਾਹਰ ਵੀ ਤੁਹਾਡੀ ਸਮਿਤੀ ਕੰਮ ਕਰਦੀ ਹੈ?
ਅਸੀਂ ਪੰਜਾਬ ਤੋਂ ਬਾਹਰ ਵੀ ਕੰਮ ਕਰ ਰਹੇ ਹਾਂ, ਹਰਿਆਣਾ, ਪੰਜਾਬ, ਹਿਮਾਚਲ ਅਤੇ ਆਪਣਾ ਹਰਿਦੁਆਰ।
ਟੋਟਲ ਕਿੰਨੇ ਕੁ ਵਲੰਟੀਅਰ ਨੇ ਤੁਹਾਡੇ ਇਸ ਸੇਵਾ
ਮੇਰੇ ਕੋਲ ਚਾਰ ਸੌ ਵਲੰਟੀਅਰ ਨੇ ਜੀ।
ਤੇ ਤੁਸੀਂ ਕਿਹੜੇ ਕਿਹੜੇ ਆਯੋਜਨ ਇਸ ਸਮਿਤੀ ਵੱਲੋਂ ਕਰਦੇ ਹੋ, ਧਾਰਮਿਕ, ਸਮਾਜਿਕ?
ਧਾਰਮਿਕ ਸਮਾਪਤੀ ਨੂੰ ਅਸੀਂ ਇੱਕ ਤਾਂ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਹਾਂ ਜੀ, ਬਾਕੀ ਲੰਗਰ ਵਗੈਰਾ ਲਗਾਉਂਦੇ ਹਾਂ ਜੀ। ਬਾਕੀ ਜਿੱਥੇ ਵੀ ਸਾਨੂੰ ਸੇਵਾ ਮਰਦੀ ਮਿਲਦੀ ਮਿਲਦੀ ਹੈ, ਉੱਥੇ ਨਿਸ਼ਕਾਮ ਸੇਵਾ ਕਰਦੇ ਹਾਂ ਅਸੀਂ। ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਸਾਡੀ ਪਛਾਣ ਜਿਹੜੀ ਹੁੰਦੀ ਹੈ, ਉਹ ਸੇਵਾ ਕਰਕੇ, ਸੇਵਾ ਦੇ ਭਾਵ ਨਾਲ ਲੋਕ ਦੇਖਣ ਵੀ ਸੇਵਾ ਹੋ ਰਹੀ ਹੈ, ਉਹਦੇ ਨਾਲ ਹੀ ਹੋਣੀ ਚਾਹੀਦੀ ਹੈ ਪਛਾਣ।
ਤੇ ਜੋ ਸ਼ਕਤੀਪੀਠ ਮਾਂ ਨੈਣਾ ਦੇਵੀ ਮੰਦਿਰ ਹੈ, ਇਹਨਾਂ ਦੇ ਪ੍ਰਬੰਧਕ ਪ੍ਰਬੰਧਕਾਂ ਵੱਲੋਂ ਤੁਹਾਨੂੰ ਨਿਯੋਤਾ ਦਿੱਤਾ ਜਾਂਦਾ, ਬੁਲਾਇਆ ਜਾਂਦਾ ਜੀ?
ਇਹਨਾਂ ਤੋਂ ਅਸੀਂ ਲੈਟਰ ਦਿੰਦੇ ਹਾਂ ਜੀ ਆਪਣਾ ਸੇਵਾ ਦੇ ਲਈ, ਫਿਰ ਇਹਨਾਂ ਤੋਂ ਸਾਨੂੰ ਪਰਮਿਸ਼ਨ ਮਿਲਦੀ ਹੈ, ਫਿਰ ਅਸੀਂ ਆਪਣੀ ਸੇਵਾ ਲੈ ਕੇ ਇੱਥੇ ਆਉਂਦੇ ਹਾਂ।
ਵਾਲੀ ਦਾ ਜੈ ਕਰਾ ਮਾਂ ਨੈਣਾ ਦੇਵੀ ਦਾ ਜੈ ਕਰਾ ਮਾਤਾ ਮਨਸਾ ਦੇਵੀ ਦਾ ਜੈ ਕਰਾ ਮਾਤਾ ਕਾਲਕਾ ਜੀ ਦਾ।